ਮੈਂ ਤੇ ਆ ਹੀ ਜਾਣਾ ਸੀ, ਤੇ ਮੇਰੇ ਕਿਹੜੇ ਪੈਰਾਂ ਤੇ ਮਹਿੰਦੀ ਲੱਗੀ ਹੈ? ਲੈ ਫੜ, ਕੁੜੀ ਜੰਮ ਲਈ ਓ।
ਓਏ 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 ਓਏ, ਕੀ ਹੋਇਆ, ਕੀ ਹੋਇਆ, ਕੀ ਹੋਇਆ? ਓਹੋ ਕਾਸ਼ਵੀ, ਓਹੋ ਚੁੱਪ ਕਰ ਜਾ ਕਾਸ਼ਵੀ। ਮਾਸੀ ਜੀ, ਮੇਰੀ ਗੱਲ ਸੁਣੋ, ਕਾਸ਼ਵੀ ਵੇਖੋ ਰੋਈ ਜਾਂਦੀ ਆ, ਇਹਨੂੰ ਤੁਸੀਂ ਫੜੋ। ਬਾਹਰ ਦੀਦੀ ਆਏ ਹੋਏ ਆ, ਜੇ ਮੈਂ ਬਾਹਰ ਨਹੀਂ ਨਾ ਗਈ ਉਹਨਾਂ ਨੇ ਇਹੋ ਹੀ ਸੋਚਣਾ ਵਾ ਇਹ ਜਾਣ ਕੇ ਨਹੀਂ ਬਾਹਰ ਆਈ। ਚੁੱਪ ਕਰ ਜਾ ਪੁੱਤ, ਚੁੱਪ ਕਰ ਜਾ, ਤੁਸੀਂ ਇਹਨੂੰ ਫੜੋ, ਮੈਂ ਹੋ ਕੇ ਆਈ ਬਾਹਰ। ਕਾਸ਼ਵੀ, ਓਹੋ।
ਉੱਤੋਂ ਉਹਨਾਂ ਨੂੰ ਵੀ ਤੇ ਆਵਾਜ਼ ਬਾਹਰ ਜਾਂਦੀ ਵੀ ਹੈ। ਵੇ ਬੱਚਾ ਕਿੰਨਾ ਰੋਂਦਾ ਪਿਆ, ਉਹ ਸੁਣਦੇ ਪਏ ਸਾਰੀ ਆਵਾਜ਼। ਨਾਲੇ ਇਹਨੇ ਮੇਰੇ ਕੋਲ ਕਿੱਥੇ ਚੁੱਪ ਹੋਣਾ ਈ, ਇਹ ਤੇਰੇ ਕੋਲ ਚੁੱਪ ਹੋਈ। ਵੇ ਮੈਂ ਕਿੰਨਾ ਕੁਛ ਉਹਨੂੰ ਕਰਦੀ ਪਈ ਆ, ਉਹ ਚੁੱਪ ਹੁੰਦੀ ਉਹ ਨਹੀਂ ਪਈ। ਵੇ ਤੂੰ ਪਿਆਰ ਕਰ ਉਹਨੂੰ, ਨਾਲ ਲਾ ਆਪਣੇ, ਫੇਰ ਹੀ ਚੁੱਪ ਹੋਣਾ ਹੀ ਇਹਨੇ। ਐਵੇਂ ਨਹੀਂ, ਕੋਈ ਗੱਲ ਨਹੀਂ, ਉਹ ਆਪੇ ਅੰਦਰ ਆ ਜਾਣਗੇ।
ਆਹੋ, ਮੈਂ ਤੇ ਆਣਾ ਹੀ ਸੀ ਅੰਦਰ, ਤੇਰੇ ਪੈਰਾਂ ਨੂੰ ਤੇ ਮਹਿੰਦੀ ਲੱਗੀ ਐ, ਜੰਮੀ ਧੀ।
ਦੀਦੀ, ਮੈਂ ਤੇ ਬਸ ਆਣ ਹੀ ਲੱਗੀ ਸੀ, ਆ ਪਤਾ ਨਹੀਂ ਕਿਉਂ ਰੋਈ ਜਾਂਦੀ ਰੋਈ ਜਾਂਦੀ ਆ। ਚਲ ਵਧੀਆ ਆ ਤੁਸੀਂ ਆ ਗਏ, ਆਜੋ ਆਜੋ।
ਮੈਂ ਤੇ ਆ ਹੀ ਜਾਣਾ ਸੀ, ਤੇ ਮੇਰੇ ਕਿਹੜੇ ਪੈਰਾਂ ਤੇ ਮਹਿੰਦੀ ਲੱਗੀ ਐ?
ਭੈਣ ਜੀ ਆ ਨਹੀਂ ਲੱਗੀ ਸੀ, ਪਤਾ ਨਹੀਂ ਕਿਉਂ ਕਾਸ਼ ਵੀ ਇੰਨਾ ਰੋਈ ਜਾਂਦੀ ਵੀ, ਚੁੱਪ ਹੀ ਨਹੀਂ ਕਰਦੀ ਪਈ। ਇਹਦੇ ਬਾਹਰ ਚੱਲੀ ਸੀ, ਮੈਂ ਕਹਿੰਦੀ ਚੁੱਪ ਨਹੀਂ ਕਰਨਾ ਮੇਰੇ ਕੋਲ, ਤੂੰ ਤੈਨੂੰ ਪਹਿਲਾਂ ਚੁੱਪ ਕਰਾ।
ਉਹ ਤੇ ਪਤਾ ਹੀ ਹੈ, ਆ ਹੀ ਜਾਣਾ ਸੀ ਉਹਨੇ। ਨਾ ਮੇਰੀ ਇੱਕ ਗੱਲ ਸੁਣੋ, ਤੁਹਾਡੇ ਦੋਨਾਂ ਜਣੀਆਂ ਕੋਲੋਂ ਇੱਕ ਕੁੜੀ ਨਹੀਂ ਸਾਂਭੀ ਜਾਂਦੀ ਪਈ ਹੈ? ਕਿੰਨਾ ਕੁੜੀ ਰੋ ਰੋ ਕੇ ਨੀਲੀ ਹੋਈ ਪਈ ਹੈ ਤੇ ਤੁਸੀਂ ਬਸ ਆ ਹੀ ਕਰਨ ਜੋਗੀਆਂ ਹੋ ਦੋਵੇਂ ਜਣੀਆਂ।
ਬੰਦਾ ਉੱਠ ਕੇ ਲੈ ਕੇ ਤੁਰਿਆ ਫਿਰਦਾ ਵਾ 2 ਮਿੰਟ, ਫਿਰ ਬਹਿ ਜਾਂਦਾ। ਉਹ ਬੈਠੀਆਂ ਉਹਨੂੰ ਚੁੱਪ ਕਰਾਈ ਜਾਂਦੀਆਂ, ਉਹ ਕਿਵੇਂ ਚੁੱਪ ਹੋਊਗੀ?
ਬੈਠੀ ਐ ਕਰੀ ਜਾਂਦੀਆਂ ਨੇ।
ਆਹ ਨਹੀਂ, ਬੱਚੇ ਨੂੰ ਲੈ ਕੇ ਥੋੜਾ ਇੱਧਰ ਉੱਧਰ ਹੋਵੋ, ਉੱਠੋ, ਦੋਵੇਂ ਹੀ ਬੈਠੀਆਂ।
ਬੱਚੇ ਸਾਹਮਣੇ ਆਂਦੇ ਨਹੀਂ, ਬਸ ਵਿਹਲੀਆਂ ਬਹਿਣਾ ਆਂਦਾ ਵਾ। ਆ ਫੜਾ ਕੁੜੀ, ਲੈ ਫੜ, ਕੁੜੀ ਜੰਮ ਲਈ ਓ।
ਲੈ ਫੜ, ਭਤੀਜਾ ਹੁੰਦਾ ਨਾ ਤੇ ਦੇਖਦੇ ਭੂਆ ਕੀ ਕੁਛ ਕਰਦੀ ਸੀ।
ਨਹੀਂ, ਫਿਰ ਤੇ ਰੌਣਕਾਂ ਵੇਖਣ ਵਾਲੀਆਂ ਸਨ।
ਸਹੀ ਗੱਲ ਆ।
ਜਿਹੜੀਆਂ ਲੱਗਣੀਆਂ ਸਨ।
ਜਮਾ।
ਹਾਂ।
ਹੁਣ ਦੂਰੋਂ ਹੀ ਪਤਾ ਲੱਗਣਾ ਸੀ ਜਦੋਂ ਢੋਲ ਵੱਜਦਾ ਆਉਣਾ ਸੀ, ਕੌਣ ਆਉਣ ਡਿਆ?
ਭੂਆ ਆਈ ਆ।
ਭੂਆ ਆਉਣ ਡਈ ਆ।
ਭੂਆ ਆਉਣ ਡਈ।
ਹੈ ਚੱਲ ਆ ਜਾਓ ਹੁਣ।
ਇੰਨੀ ਸ਼ਰਮ ਨਹੀਂ ਕਿ ਨਨਾਣ ਆਈ ਹੈ, ਉਹਨੂੰ ਚਾਹ ਦਾ ਕੱਪ ਹੀ ਪਿਲਾ ਦੇਵਾਂ। ਬੇਸ਼ਰਮਾ ਵਕਨ ਬੈਠੀ ਹੋਈ ਆ। ਮੱਤ ਦਵੋ ਥੋੜੀ ਜਿਹੀ ਨਹੀਂ ਆਪਣੀ ਧੀ ਨੂੰ।
ਪੁੱਤ, ਚੰਗਾ ਹੋਇਆ ਤੇਰੀ ਮਾਂ ਮਰ ਗਈ। ਜੇ ਅੱਜ ਉਹ ਜਿੰਦੀ ਹੁੰਦੀ ਨਾ, ਉਹਨੇ ਇਹ ਸਭ ਕੁਝ ਦੇਖ ਕੇ ਜਿੰਦੇ ਜੀ ਮਰ ਜਾਣਾ ਸੀ। ਉਹਨੇ ਕਹਿਣਾ ਸੀ, ਧੀਆਂ ਜੰਮਣ ਦੀ ਐਡੀ ਵੱਡੀ ਸਜ਼ਾ, ਮੇਰੇ ਕੋਲ ਤੇਰਾ ਦੁੱਖ ਦੇਖਿਆ ਨਹੀਂ ਜਾਂਦਾ ਵੇ। ਤੈਨੂੰ ਬੜੇ ਤਾਨੇ ਮੈਨੇ ਮੰਨਦੇ ਪਏ ਆ। ਪੁੱਤ, ਤੇਰੀ ਜਿਹੜੀ ਦਾਦੀ ਸੀ ਨਾ, ਉਹ ਵੀ ਇਸ ਤਰ੍ਹਾਂ ਦੀ ਉਹ ਸੀ। ਤੇਰੀ ਮਾਂ ਨੂੰ ਬੜਾ ਦੁੱਖ ਦਿੰਦੀ ਸੀ, ਕਿਉਂਕਿ ਤੁਸੀਂ ਵੀ ਦੋ ਭੈਣਾਂ ਸੀ। ਤੇਰੀ ਮਾਂ ਨੇ ਦੋ ਜੰਮੀਆਂ ਤੇ ਉਹਨੂੰ ਵੀ ਬੜੀਆਂ ਗੱਲਾਂ ਸੁਣਨੀਆਂ ਪੈਂਦੀਆਂ ਸੀ।
ਮਾਸੀ ਜੀ, ਧੀਆਂ ਜੰਮਣ ਦੀ ਇੰਨੀ ਵੱਡੀ ਸਜ਼ਾ ਆ ਜਿਹੜੇ ਅੱਜ ਸਾਨੂੰ ਤਾਨੇ ਦੇਂਦੀਆਂ ਵਾ, ਇਹ ਕਿਉਂ ਭੁੱਲ ਗਈਆਂ ਵਾ? ਇਹ ਵੀ ਕਿਸੇ ਦੀਆਂ ਧੀਆਂ ਵਾ, ਇਹਨਾਂ ਨੇ ਵੀ ਕਿਸੇ ਦੀ ਕੁੱਖੋਂ ਜਨਮ ਲਿਆ ਵਾ। ਜੇ ਇਹਨਾਂ ਦੇ ਮਾਪੇ ਇਹਨਾਂ ਨਾਲ ਇਸ ਤਰ੍ਹਾਂ ਕਰਦੇ ਫੇਰ?
ਪੁੱਤ, ਜੇ ਸਮਝ ਸਭ ਨੂੰ ਆ ਜਾਵੇ ਨਾ, ਤੇ ਧੀਆਂ ਨੂੰ ਕੁੱਖ 'ਚ ਕਿਉਂ ਮਾਰਿਆ ਜਾਵੇ? ਧੀਆਂ ਦਾ ਗਲਾ ਘੋਟ ਕੇ ਕਿਉਂ ਮਾਰਿਆ ਜਾਵੇ? ਧੀਆਂ ਦਾਜ ਦੀ ਬਲੀ ਕਿਉਂ ਚੜ੍ਹਨ? ਫੇਰ ਤੇ ਪੁੱਤ ਤੇਰੇ ਵਰਗੀਆਂ ਧੀਆਂ ਧੀਆਂ ਜੰਮਣ ਤੋਂ ਵੀ ਨਾ ਡਰਨ। ਅੱਜ ਮੇਰਾ ਮਨ ਟੁੱਟ ਗਿਆ, ਬਹੁਤ ਦੁੱਖ ਹੋਇਆ। ਤੈਨੂੰ ਬੜੇ ਤਾਨੇ ਮੈਨੇ ਸੁਣਦੇ ਪਏ ਆ। ਪਰ ਮੈਂ ਕਰ ਕੁਛ ਨਹੀਂ ਸਕਦੀ, ਇਹਨਾਂ ਨੂੰ ਕੁਛ ਨਹੀਂ ਕਹਿ ਸਕਦੀ। ਉਹ ਤਾਂ ਸੁਣਨੇ ਹੀ ਪੈਣੇ ਤੈਨੂੰ।
ਸਹੀ ਕਿਹਾ ਮਾਸੀ ਜੀ ਤੁਸੀਂ। ਇਹ ਸੁਣਾਉਂਦੇ ਆ, ਬੜੇ ਹੀ ਤਾਨੇ ਦਿੰਦੇ ਆ ਕਿ ਧੀ ਹੋ ਗਈ ਹੈ, ਪੱਥਰ ਜੰਮਤਾ ਵਾ। ਮੈਨੂੰ ਪਤਾ ਵਾ ਉਦੋਂ ਮੈਨੂੰ ਕਿੱਦਾਂ ਦਾ ਲੱਗਦਾ ਵਾ ਜਦੋਂ ਇਹ ਗੱਲ ਗੱਲ ਤੇ ਮੇਰੀ ਧੀ ਨੂੰ ਤਾਨੇ ਦਿੰਦੇ। ਹਜੇ ਉਹ ਹੈ ਕਿੰਨੀ ਕੁ ਆ। ਪਰ ਮਾਸੀ ਜੀ, ਇੱਕ ਗੱਲ ਦੀ ਮੈਨੂੰ ਖੁਸ਼ੀ ਵੀ ਆ, ਕਿ ਜੇ ਇਹ ਸਾਰੇ ਮੇਰਾ ਸਾਥ ਨਹੀਂ ਨਾ ਦਿੰਦੇ, ਮੈਨੂੰ ਚੰਗਾ ਨਹੀਂ ਸਮਝਦੇ, ਮੇਰੀ ਧੀ ਨੂੰ ਚੰਗਾ ਨਹੀਂ ਸਮਝਦੇ, ਪਰ ਮੇਰਾ ਆਦਮੀ ਉਹ ਹਰ ਜਗ੍ਹਾ ਤੇ ਮੇਰੇ ਨਾਲ ਖੜਾ ਵਾ। ਉਹਨੇ ਤੇ ਕਾਸ਼ਵੀ ਨੂੰ ਪੁੱਤਾਂ ਵਾਂਗ ਰੱਖਿਆ। ਉਹਨਾਂ ਨੇ ਤੇ ਕਦੇ ਵੀ ਧੀ 'ਚ ਤੇ ਪੁੱਤਰ 'ਚ ਫਰਕ ਨਹੀਂ ਕੀਤਾ। ਇਹ ਰੱਬ ਦਾ ਤੁਸੀਂ ਵੀ ਸ਼ੁਕਰ ਮਨਾਓ ਕਿ ਤੁਹਾਡਾ ਜਵਾਈ ਬੜਾ ਹੀ ਚੰਗਾ ਵਾ।
ਬੜਾ ਚੰਗਾ, ਬੜਾ ਚੰਗਾ। ਮੈਨੂੰ ਪਰ ਸਮਝ ਨਹੀਂ ਆਉਂਦੀ, ਤੇਰੀ ਸੱਸ ਹੈ ਕਿਉਂ ਭੁੱਲ ਜਾਂਦੀ ਕਿ ਉਹਨੇ ਵੀ ਤੇ ਧੀ ਜੰਮੀ ਹੋਈ ਹੈ, ਫਿਰ ਤੈਨੂੰ ਕਿਉਂ ਗੱਲਾਂ ਕਰਦੀ ਹੈ?
ਮਾਸੀ ਜੀ, ਇਹ ਹਰ ਇੱਕ ਧੀ ਜੰਮਣ ਵਾਲੀ ਮਾਂ ਭੁੱਲ ਜਾਂਦੀ ਆ ਕਿ ਉਹਨੇ ਵੀ ਆਪਣੇ ਕੁੱਖੋਂ ਇੱਕ ਧੀ ਨੂੰ ਜਨਮ ਦਿੱਤਾ, ਪੱਥਰ ਨੂੰ ਹੀ ਜਨਮ ਦਿੱਤਾ।
ਮੰਮੀ ਨੂੰ ਹੀ ਫੋਨ ਕਰਦਾ, ਆਪ ਤੇ ਇਹਨਾਂ ਨੂੰ ਹੈ ਨਹੀਂ ਹੈਗੀ, ਇੱਕ ਵਾਰੀ ਫੋਨ ਕਰਕੇ ਪੁੱਛ ਹੀ ਲਵਾਂ ਕਿ ਤੂੰ ਠੀਕ ਆ, ਕਿਸੇ ਚੀਜ਼ ਦੀ ਲੋੜ ਤੇ ਨਹੀਂ ਤੈਨੂੰ। ਹੈਲੋ। ਨਹੀਂ ਮੰਮੀ, ਤੁਸੀਂ ਮਾੜਾ ਮੋਟਾ ਆਪ ਵੀ ਵੇਖ ਲਓ, 15 ਦਿਨ ਹੋ ਗਏ ਤੁਹਾਨੂੰ ਮਾਸੀ ਵੱਲ ਗਏ ਨੂੰ। ਇੱਥੇ ਤੁਹਾਨੂੰ ਪਤਾ ਮੇਰਾ ਰੋਟੀ ਪਾਣੀ ਦਾ ਕਿੰਨਾ ਔਖਾ ਹੋਇਆ ਵਾ? ਤੁਹਾਨੂੰ ਤਾਂ ਕੁਝ ਹੈ ਹੀ ਨਹੀਂ, ਬਸ ਆਪ ਜਾ ਕੇ ਉੱਥੇ ਤੁਸੀਂ ਬਹਿ ਗਏ ਜੇ।
ਵੇ ਇੱਧਰ ਬੈਠੀ ਆ, ਆਹ ਕੀ ਗੱਲ ਹੋਈ ਹੈ? ਆਪ ਤੇ ਤੂੰ ਘਰ ਨਹੀਂ ਟਿਕਦਾ, ਕਦੀ ਉਧਰ ਤੇ ਕਦੀ ਉਧਰ ਹੈ। 10-10 ਦਿਨ ਤੂੰ ਕਦੀ ਆਪਣੇ ਯਾਰਾਂ ਦੋਸਤਾਂ ਨਾਲ ਤੁਰਿਆ ਫਿਰਨਾ। ਮੈਨੂੰ ਕੀ ਪਤਾ ਸੀ ਅਜੇ ਤੂੰ ਹੁਣ ਅਗਲੇ ਦਿਨ ਗਿਆ, ਮੈਨੂੰ ਕੀ ਪਤਾ ਸੀ ਤੂੰ ਇੰਨੀ ਜਲਦੀ ਵਾਪਸ ਆ ਜਾਣਾ ਹੈ। ਮੇਰੇ ਆਂਦੇ ਹੀ ਇੱਧਰ ਤੂੰ ਆ ਗਿਆ। ਨਾ ਮੇਰੀ ਇੱਕ ਗੱਲ ਸੁਣ, ਆ ਜਿਹੜੇ ਮੈਨੂੰ ਗੱਲਾਂ ਪਿਆ ਸੁਣਾਨਾ ਏ, ਉੱਥੇ ਜੋ ਚੀਕਾਂ ਮਾਰਦਾ ਪਿਆ, ਬੋਲਦਾ ਪਿਆ ਏ, ਤੇ ਮੇਰੀ ਗੱਲ ਇੱਥੇ ਹੀ ਆ ਜਾ ਖਾਂ, ਤੂੰ ਵੀ ਇੱਥੇ ਹੀ ਰਹਿ ਪੈ।
ਉਹ ਮੰਮੀ, ਯਾਰਾਂ ਨੇ ਤਾਂ ਪੱਠੇ ਖਾਣੇ ਆ, ਭਾਵੇਂ ਇੱਥੇ ਖਾ ਲਓ ਭਾਵੇਂ ਉੱਥੇ। ਲੈ ਮੰਮੀ, ਕੱਲ ਹੀ ਆ ਗਿਆ ਫਿਰ ਮੈਂ।
ਲਿਆ ਵੀ ਕਿਰਨ, ਹੁਣ ਨਾ ਥਕਾਵਟ ਲਾਈਏ ਫਟਾਫਟ ਤੇ ਛੇਤੀ ਛੇਤੀ ਨਾ ਕਾਸ਼ਵੀ ਨੂੰ ਲੈ ਕੇ ਆ। ਚੱਲ ਫਿਰ ਕਿਰਨ, ਜਾ ਫਿਰ, ਬਾਅਦ ਚੋਂ ਸੌਣ ਦਾ ਟਾਈਮ ਹੋ ਜਾਣਾ ਤੇ ਜਾ ਲੈ ਕੇ ਆ ਮੇਰੇ ਧੀ ਰਾਣੇ ਨੂੰ ਤੇ ਚੁੱਕੀਏ ਉਹਨੂੰ ਤੇ ਖੇਡੀਏ 10 ਮਿੰਟ ਤੇ ਫਿਰ ਸੋਈਏ। ਠੀਕ ਹੈ।
ਕਾਸ਼ਵੀ ਤੇ ਸੋ ਗਈ ਆ, ਮਾਸੀ ਜੀ ਕੋ ਪਈ ਹੋਈ ਆ।
ਓਹੇ, ਫਿਰ ਇਹਦਾ ਮਤਲਬ ਮੈਂ ਹੀ ਲੇਟ ਹੋ ਗਿਆ ਅੱਜ।
ਹਾਂਜੀ, ਅੱਜ ਤੁਸੀਂ ਲੇਟ ਆਏ। ਮੈਂ ਨਾ ਤੁਹਾਨੂੰ ਇੱਕ ਗੱਲ ਪੁੱਛਣੀ ਸੀ।
ਪੁੱਛੋ ਜੀ ਮਹਾਰਾਜ, ਹੋਰ ਤੁਸੀਂ ਕੀ ਕਰਨਾ?
ਮੈਂ ਤੁਹਾਨੂੰ ਪੁੱਛਣਾ ਸੀਗਾ, ਜਦੋਂ ਕਾਸ਼ਵੀ ਹੋਈ ਤੁਹਾਨੂੰ ਕਿਵੇਂ ਦਾ ਲੱਗਾ? ਇਹ ਤੇ ਨਹੀਂ ਲੱਗਾ ਕਿ ਮੁੰਡਾ ਹੋਣਾ ਚਾਹੀਦਾ ਸੀਗਾ, ਕੁੜੀ ਹੋ ਗਈ ਆ, ਜਾਂ ਕੋਈ ਵੀ ਇਸ ਤਰ੍ਹਾਂ ਦੀ ਗੱਲ?
ਕਿਰਨ, ਕਿਹੋ ਜਿਹੀਆਂ ਗੱਲਾਂ ਕਰੀ ਜਾਨੀ ਪਈ ਆ? ਜਦੋਂ ਕਾਸ਼ਵੀ ਹੋਈ ਆ, ਮੈਨੂੰ ਇਹ ਦੱਸ ਕਿ ਉਹਦਾ ਚਾਅ ਕਿਤੇ ਮੈਂ ਪੁੱਤਾਂ ਨਾਲੋਂ ਘੱਟ ਕੀਤਾ ਵਾ?
ਸਗੋਂ ਮੇਰੇ ਘਰੇ ਪੁੱਤ ਹੁੰਦਾ, ਭਾਵੇਂ ਦੋ ਪੈਸੇ ਚਾਅ ਉਹਦਾ ਮੇਰਾ ਘੱਟ ਰਹਿ ਜਾਂਦਾ, ਪਰ ਇਹਦੇ ਵਾਰੀ ਨਹੀਂ ਮੈਂ ਕੋਈ ਕਮੀ ਛੱਡੀ। ਤੇ ਕਿਉਂ ਤੈਨੂੰ ਇਹੋ ਜਿਹੀ ਗੱਲ ਲੱਗੀ ਜਾਂਦੀ ਪਈ ਐ ਕਿ ਮੈਂ ਚਾਅ ਉਹਦਾ ਘੱਟ ਕੀਤਾ ਕਿਤੇ?
ਮੈਂ ਤੇ ਵੈਸੇ ਹੀ ਪੁੱਛਣ ਨਹੀਂ ਆ। ਕਾਸ਼ ਇੰਨਾ ਚਾਅ ਨਾ ਮੰਮੀ ਨੂੰ ਵੀ ਹੁੰਦਾ ਜਿੰਨਾ ਤੁਸੀਂ ਕਾਸ਼ਵੀ ਦੇ ਹੋਣ ਤੇ ਕੀਤਾ, ਲੱਡੂ ਵੰਡੇ।
ਯਾਰ ਪਤਾ ਗੱਲ ਦੱਸਾਂ ਕੀ ਕਿਰਨ, ਮੈਂ ਨਾ ਉੱਥੇ ਸਾਰਾ ਦਿਨ ਖੱਪਦਾ ਤਪਦਾ ਰਿਹਾ ਵਾਂ, ਠੀਕ ਹੈ, ਤੇ ਇਹ ਸੋਚਿਆ ਚੱਲ ਜਾਂਦੇ ਆ ਘਰੇ ਯਾਰ, ਹੱਥ ਮੂੰਹ ਧੋ ਕੇ ਰੋਟੀ ਖਾ ਕੇ ਤੇ ਚੱਲ ਨਾ ਕਾਕੇ ਨੂੰ ਐ ਚੁੱਕਾਂਗੇ, ਖੇਡਾਂਗੇ 10 ਮਿੰਟ ਤੇ ਆਪਣੀ ਥਕਾਵਟ ਸਾਰੀ ਲਾਹ ਲਾਂਗੇ। ਤੇ ਤੂੰ ਮੈਨੂੰ ਨਾ ਇਹੋ ਜਿਹੀਆਂ ਗੱਲਾਂ ਕਰਕੇ ਨਾ ਤੇ ਬੋਰ ਕਰੀ ਜਾਨੀ ਪਈ ਆ।
ਲੈ, ਮੈਂ ਤੇ ਤੁਹਾਡੇ ਨਾਲ ਇੱਕ ਗੱਲ ਹੀ ਕਰਨੀ ਆ, ਮੰਮੀ ਨੂੰ ਇਹ ਚਾਅ ਕਦੋਂ ਹੋਊਗਾ? ਮੈਂ ਵੀ ਸਾਰਾ ਦਿਨ ਘਰੇ ਰਹਿ ਕੇ ਨਾ ਬਸ ਇਹੋ ਹੀ ਗੱਲਾਂ ਸੁਣਦੀ ਆ, ਕੁੜੀ ਹੋ ਗਈ ਆ। ਇੰਨਾ ਚਾਅ ਕਾਸ਼ ਮੰਮੀ ਨੂੰ ਵੀ ਹੁੰਦਾ ਕਾਸ਼ਵੀ ਦੇ ਹੋਇਆਂ ਤੇ ਗੱਲ ਹੀ ਕੋਈ ਹੋਰ ਹੋਣੀ ਸੀ। ਉਹਨਾਂ ਨੂੰ ਸ਼ਾਇਦ ਮੁੰਡੇ ਦੀ ਆਸ ਸੀਗੀ। ਬਾਕੀ ਕੋਈ ਗੱਲ ਨਹੀਂ, ਪਤਾ ਨਹੀਂ ਉਹ ਟਾਈਮ ਕਦੋਂ ਆਉਣਾ ਵਾ ਜਦੋਂ ਇਹਨਾਂ ਨੂੰ ਅਹਿਸਾਸ ਹੋ ਜਾਣਾ ਕਿ ਜਿਹੜੀਆਂ ਕੁੜੀਆਂ ਹੁੰਦੀਆਂ ਨਾ, ਉਹ ਮੁੰਡਿਆਂ ਨਾਲੋਂ ਘੱਟ ਨਹੀਂ ਹੁੰਦੀਆਂ। ਮੁੰਡਿਆਂ ਦਾ ਕੀ ਪਤਾ ਉਹਨਾਂ ਨੇ ਬਾਅਦ ਚ ਮਾਪਿਆਂ ਨੂੰ ਪੁੱਛਣਾ ਕਿ ਨਹੀਂ। ਕੁੜੀਆਂ ਦੁੱਖ ਸੁੱਖ 'ਚ ਮਾਪਿਓ ਦੇ ਨਾਲ ਖੜਦੀਆਂ ਵਾ।
ਕਿਰਨ, ਭਾਵੇਂ ਮੁੰਡਾ ਹੁੰਦਾ ਤੇ ਭਾਵੇਂ ਕੁੜੀ ਹੋਈ ਆ, ਹੈ ਉਹਨਾਂ ਦਾ ਆਪਣਾ ਖੂਨ ਹੀ ਆ। ਤੇ ਨਾਲੇ ਇੱਕ ਗੱਲ ਹੋਰ ਸੁਣ ਲਾ ਚੰਗੀ ਤਰ੍ਹਾਂ, ਇਹ ਜਿਹੜਾ ਨਾਰੀਅਲ ਨੂੰ ਛਿੱਲਣ ਤੇ ਜਿੰਨਾ ਜ਼ਿਆਦਾ ਟਾਈਮ ਲੱਗਦਾ ਨਾ, ਤੇ ਬਾਅਦ ਵਿੱਚ ਉਹਦੇ ਵਿੱਚੋਂ ਜਿਹੜੀ ਗਿਰੀ ਨਿਕਲਦੀ ਨਾ, ਓਨੀ ਮੁਲਾਇਮ ਨਿਕਲਦੀ ਆ ਤੇ ਓਨਾ ਹੀ ਬਾਅਦ 'ਚ ਉਹਨੂੰ ਖਾਣ ਦਾ ਵੀ ਸਵਾਦ ਵੱਧ ਆਉਂਦਾ।
ਤੁਹਾਡੀਆਂ ਕਹਾਵਤਾਂ ਤੁਸੀਂ ਜਾਣੋ। ਬਾਕੀ ਆ ਜਿਹੜੇ ਨਾਰੀਅਲ ਤੁਸੀਂ ਕਹਿੰਦੇ ਜੇ ਨਾ, ਮੈਨੂੰ ਲੱਗਦਾ ਵਾ ਬਾਹਰ ਵਾਲਾ ਪੱਥਰ ਹੀ ਰਹਿ ਗਿਆ ਵਾ, ਅੰਦਰ ਦੀ ਗਿਰੀ ਤੇ ਪਤਾ ਨਹੀਂ ਕਿੱਥੇ ਗਵਾਚ ਗਈ ਹੈ। ਬਾਕੀ ਮੈਂ ਰੋਟੀ ਲੈ ਆਉਂਦੀ ਆ।
ਦਿਮਾਗ ਤੋਂ ਹਿੱਲ ਗਈ ਆ ਨਾ, ਸੁਣ ਲਾ ਮੇਰੀ ਵੀ।
ਦੱਸੋ।
ਬਸ ਮੁੰਡੇ ਕੁੜੀ 'ਚ ਹੀ ਉਲਝ ਕੇ ਰਹਿ ਗਈ ਆ। ਰੋਟੀ ਖਾ ਕੇ ਮੈਂ ਇੱਥੇ ਬੈਠਾ ਵਾਂ ਤੇ ਫੇਰ ਚੱਲੀ ਆ ਰੋਟੀ ਲੈ ਕੇ ਆਉਣ ਮੇਰੇ ਵਾਸਤੇ। ਬੱਤੀ ਬੰਦ ਕਰ, ਸੋਈਏ, ਨਹੀਂ ਤੇ ਤੂੰ ਫੇਰ ਨਵੀਂ ਕਹਾਣੀ ਮੁੰਡੇ ਕੁੜੀ ਦੀ ਲੈ ਕੇ ਬਹਿ ਜਾਣਾ।
ਮੰਮੀ।
ਆਜਾ ਮੇਰਾ ਪੁੱਤ, ਆਜਾ, ਆਜਾ ਮੇਰਾ ਬੱਚਾ, ਆਜਾ।
ਉਹ ਮੰਮੀ, ਕੀ ਤੁਸੀਂ ਗਰਮੀ 'ਚ ਬੁਲਾ ਲਿਆ ਜੇ? ਇੰਨੀ ਗਰਮੀ ਨਾ ਬਾਹਰ, ਉਤੋਂ ਭੁੱਖ ਮੈਨੂੰ ਬੜੀ ਲੱਗੀ।
ਹਾਏ ਮੇਰਾ ਬੱਚਾ, ਸਵੇਰ ਦਾ ਤੂੰ ਕੁਛ ਨਹੀਂ ਖਾਦਾ?
ਉਹ ਕੁਛ ਨਹੀਂ ਖਾਦਾ ਮੰਮੀ, ਉੱਤੋਂ ਇੱਕ ਤੇ ਇੰਨੀ ਗਰਮੀ ਵਿੱਚ ਆਇਆ ਮੈਂ, ਉੱਤੋਂ ਇੰਨੀ ਭੁੱਖ ਲੱਗੀ ਸੀ ਨਾ, ਮੈਂ ਤੁਹਾਨੂੰ ਕੀ ਦੱਸਾਂ।
ਤੇ ਹੋਟਲ ਤੇ ਖਾ ਲੈਂਦਾ।
ਉਹ ਮੰਮੀ, ਹੋਟਲ ਦੀ ਮੈਨੂੰ ਨਹੀਂ ਸਵਾਦ ਲੱਗਦੀ, ਤੁਹਾਨੂੰ ਪਤਾ ਤੇ ਆ, ਤੁਹਾਡੇ ਹੱਥ ਦੀ ਖਾਨਾ ਮੈਂ।
ਤੇ ਮੈਂ ਨਾਲ ਤੇਰੀ ਭਾਬੀ ਨੂੰ ਕਹਿ ਕੇ ਆਈ ਸਾਂ ਵੀ ਸਾਹਿਲ ਨੂੰ ਜਰਾ ਨਾਸ਼ਤਾ ਪੁੱਛ ਲਿਆ ਕਰੀ।
ਉਹ ਕੁਛ ਨਹੀਂ ਪੁੱਛਿਆ ਮੈਨੂੰ ਕਿਸੇ ਨੇ।
ਕੋਈ ਨਾ, ਸਾਨੂੰ ਜਦੋਂ ਕੋਈ ਕੰਮ ਕਹੇਗਾ ਨਾ, ਅਸੀਂ ਵੀ ਜਵਾਬ ਦੇ ਦਿਆ ਕਰਨਾ, ਅਸੀਂ ਵੀ ਨਹੀਂ ਖਵਾਉਣੀਆਂ ਪਕਾ ਪਕਾ ਲੋਕਾਂ ਨੂੰ।
ਹੁਣ ਮੇਰੀ ਗੱਲ ਸੁਣੋ, ਹੁਣ ਤੇ ਕੁਛ ਦੋ ਮੰਮੀ, ਬੜੀ ਭੁੱਖ ਲੱਗੀ, ਬਹੁਤ ਜ਼ਿਆਦੀ।
ਹਾਏ।
ਮਰ ਜਾ, ਮੇਰੇ ਪੁੱਤ ਨੂੰ ਭੁੱਖ ਲੱਗੀ ਸੀ। ਲੈ ਪੁੱਤ, ਹੁਣੇ ਹੀ ਰੋਟੀ ਪਕਵਾ ਦਿੰਨੀ ਆ।
ਸਤਿ ਸ਼੍ਰੀ ਅਕਾਲ ਮਾਸੀ।
ਸਤਿ ਸ੍ਰੀ ਅਕਾਲ, ਜੀਂਦਾ ਰਹੋ, ਵੱਡੀਆਂ ਉਮਰਾਂ ਹੋਣ ਮੇਰੇ ਪੁੱਤ ਦੀਆਂ। ਲੈ ਕੀ ਖਾਣਾ ਤੂੰ ਦੱਸ, ਮੈਂ ਹੁਣੇ ਹੀ ਬਣਵਾ ਕੇ ਤੈਨੂੰ ਦਿੱਤਾ। ਤੇਰੀ ਮੈਂ ਭੁੱਖ ਨਾ ਖਤਮ ਕੀਤੀ ਤੇ ਕਹੀਂ ਤੂੰ ਮੇਰਾ ਪੁੱਤ ਭੁੱਖਾ ਰਹਿ ਜੇ, ਇਹ ਕਿਸ ਤਰ੍ਹਾਂ ਹੁੰਦਾ? ਮਾਸੀ ਦੇ ਘਰ ਆ ਕੇ ਭੁੱਖਾ ਕਿਸ ਤਰ੍ਹਾਂ ਰਹੂਗਾ? ਪੁੱਤ, ਜੇ ਤੂੰ ਘਰ ਦੀ ਨਹੀਂ ਨਾ ਖਾਣੀ ਤੇ ਬਾਹਰੋਂ ਖਾ ਆ, ਮੈਂ ਪੈਸੇ ਦੇ ਦਿੰਨੀ ਆ। ਪੈਸੇ ਦਾ ਨਾ ਤੂੰ ਕੁਛ ਸੋਚੀ, ਜਿੰਨੇ ਮਰਜ਼ੀ ਪੈਸੇ ਲੈ, ਤੇਰੇ ਜੋਗੇ ਹੀ ਰੱਖੇ, ਹੋਰ ਮੈਂ ਕਿੰਨੂੰ ਦੇਣੇ ਆ?
ਉਹ ਨਹੀਂ ਨਹੀਂ ਮਾਸੀ, ਪੈਸਿਆਂ ਦੀ ਕੋਈ ਗੱਲ ਨਹੀਂ ਆ। ਜੇ ਮੈਂ ਬਾਹਰੋਂ ਹੀ ਖਾਣੀ ਹੁੰਦੀ ਨਾ, ਤੇ ਮੈਂ ਆਪਣੇ ਹੋਟਲ 'ਚ ਹੀ ਖਾ ਲੈਣੀ ਸੀ। ਮੈਨੂੰ ਨਾ ਘਰ ਦੀ ਰੋਟੀ ਖਾਣ ਦਾ ਦਿਲ ਕਰਦਾ।
ਤੇ ਕੀ ਖਾਣਾ ਹੀ ਫਿਰ ਦੱਸ।
ਤੁਸੀਂ ਇਦਾਂ ਕਰੋ, ਆਲੂ ਵਾਲੇ ਪਰੌਂਠੇ ਬਣਵਾ ਲਓ।
ਚਲੋ ਠੀਕ ਹੈ। ਭੈਣ ਜੀ, ਮੁੰਡੇ ਵਾਸਤੇ ਨਾ ਆਲੂ ਵਾਲੇ ਪਰੌਂਠੇ ਲਾ ਲਓ, ਦੇਸੀ ਘਿਓ ਨਾਲ ਲਾਇਓ।
ਦਹੀਂ ਵੀ ਕਹਿ ਦਿਓ।
ਮਲਾਈ ਲੈ ਲਈ?
ਦਹੀਂ ਵੀ ਕਹਿ ਦਿਓ।
ਨਾਲ ਦਹੀਂ ਲੈਣਾ ਜੇ ਮੁੰਡੇ ਨੇ। ਖੰਡ ਪਾਉਣੀ ਹੋ?
ਹਾਂ।
ਖੰਡ ਪਾ ਦਿਓ ਮਾਸਾ।
ਉਹ ਮਾਸੀ, ਮੈਂ ਨਾ ਤੁਹਾਨੂੰ ਪਤਾ ਬੜੀ ਦੇਰ ਪਹਿਲਾਂ ਹੀ ਆ ਜਾਣਾ ਸੀ ਘਰੇ, ਨਾਲੇ ਮੈਂ ਆਪਣੀ ਭਤੀਜੀ ਨੂੰ ਵੀ ਵੇਖਣਾ ਹੀ ਸੀ।
ਆਹੋ, ਵੇਖਣਾ ਕਿ ਵੇਖਣਾ ਕਿਉਂ ਨਹੀਂ?
ਤੇ ਤੁਹਾਡੇ ਤੋਂ ਕਾਹਦਾ ਲੁਕਾਅ ਵਾ? ਉਹ ਮੇਰੇ ਕੋਲ ਨਾ ਪੈਸੇ ਨਹੀਂ ਸੀ, ਤੇ ਮੈਂ ਕਿਹਾ ਮੈਂ ਪਹਿਲੀ ਵਾਰ ਇਹਨੂੰ ਵੇਖਣ ਜਾਣਾ ਵਾ ਤੇ ਕੁਝ ਨਾ ਕੁਝ ਸ਼ਗਨ ਤੇ ਪਾਉਂਗਾ ਹੀ।
ਵੇ ਬਸ ਕਰ, ਪੈਸੇ ਪੈਸੇ ਨਾ ਕਰਿਆ ਕਰ, ਪੈਸੇ ਮੇਰੇ ਕੋਲ ਲਿਆ ਕਰ। ਚੁੱਪ ਕਰਕੇ ਆ ਕੇ ਜਿੰਨੇ ਲੈਣੇ ਹੁੰਦੇ ਤੂੰ ਉਹ ਤੋਂ ਪਹਿਲਾਂ ਮੇਰੇ ਕੋਲ ਉਹਨੂੰ ਲੈਨੋ ਪੈਸੇ, ਜਿੰਨੇ ਮਰਜ਼ੀ ਦੇ ਕੇ ਵੇਖ ਭਤੀਜੀ ਨੂੰ।
ਚਲੋ ਹੁਣ ਤੁਸੀਂ ਦੇ ਦਿਓ, ਫਿਰ ਮੈਂ ਭਤੀਜੀ ਨੂੰ ਵੇਖ ਆਉਂਦਾ।
ਜਿੰਨੇ ਮਰਜ਼ੀ ਕਹਿ ਪੁੱਤ, ਤੇਰੇ ਜੋਗੇ ਹੀ ਆ ਪੈਸੇ, ਚੁੱਪ ਕਰਕੇ ਆ ਕੇ ਲੈ ਲਿਆ ਕਰ ਮੇਰੇ ਕੋਲ।
ਠੀਕ ਆ।
ਹਾਂ। ਭੈਣ ਜੀ, ਕੀ ਕਰਨ ਡਏ ਹੋ?
ਮੈਂ ਕੁੜੀ ਦਾ ਦੁੱਧ ਗਰਮ ਕਰਨ ਆਈ ਜੇ।
ਤੇ ਮੇਰੀ ਸੁਣੋ ਗੱਲ, ਮੇਰਾ ਭਣੇਵਾਂ ਆਇਆ ਜੇਗਾ ਤੇ ਨਾ ਉਹ ਆਲੂਆਂ ਵਾਲੇ ਪਰੌਂਠੇ ਮੰਗਦਾ ਜੇ, ਤੇ ਦੋ ਕੁ ਆਲੂਆਂ ਵਾਲੇ ਪਰੌਂਠੇ ਲਾ ਦਿਓ ਦੇਸੀ ਘਿਓ ਵਾਲੇ, ਤੇ ਨਾਲ ਦਹੀਂ ਥੋੜਾ ਰੱਖ ਦਿਓ, ਵਿੱਚ ਖੰਡ ਪਾ ਦਿਓ, ਤੇ ਮੇਰੀ ਭੈਣ ਛੇਤੀ ਬਣਾ ਕੇ ਦੇ ਦੇ, ਮੁੰਡੇ ਨੂੰ ਭੁੱਖ ਬੜੀ ਲੱਗੀ ਓ।
ਹਾਂਜੀ ਹਾਂਜੀ। ਭੈਣ ਜੀ, ਮੇਰੀ ਗੱਲ ਸੁਣੋ, ਪਰੌਂਠਿਆਂ ਨਾਲ ਨਾ, ਦੇਸੀ ਘਿਓ ਦੇ ਪਰੌਂਠਿਆਂ ਨਾਲ ਮੇਰੇ ਅੱਖਾਂ ਨੂੰ ਧੂੰਆਂ ਚੜ੍ਹਦਾ।
ਉਹ ਕਿਤੇ ਨਹੀਂ ਚੜਦਾ ਦੋ ਪਰੌਂਠੇ ਪਕਾਉਣ ਲੱਗਿਆ।
ਮੈਂ ਤਾਂ ਕਦੀ ਆਪਣੇ ਘਰ ਨੇ ਸਾਦੇ ਫੁਲਕੇ ਕਹੋ ਤੇ ਜਿੰਨੇ ਕਹੋ ਮੈਂ ਬਣਾ ਦਿੰਦੀ ਹਾਂ।
ਉਹ ਮੁੰਡੇ ਨੇ ਖਾਣੇ ਹੀ ਆਲੂਆਂ ਵਾਲੇ ਪਰੌਂਠੇ ਆ, ਤੇ ਮੈਂ ਸਾਦੇ ਕੀ ਕਰਨੇ ਪਕਵਾ ਕੇ।
ਸਬਜ਼ੀ ਨਾਲ ਦੇ ਦਿੰਦੇ ਹਾਂ ਸਾਦੇ।
ਉਹ ਨਹੀਂ, ਉਹਨੇ ਪਰੌਂਠੇ ਖਾਣੇ, ਤੁਸੀਂ ਬਣਾ ਦਿਓ। ਪਤਾ ਇੰਜ ਕਰੋ ਵੀ ਨੱਕ ਨਾ ਇੰਜ ਕਰਕੇ ਚੁੰਨੀ ਨਾਲ ਢੱਕ ਲਓ, ਤੇ ਨਹੀਂ ਚੜੇਗਾ ਤੇ ਦੋ ਕੁ ਪਰੌਂਠੇ ਲਾ ਦੇ ਮੇਰੀ ਭੈਣ। ਮੇਰੇ ਕੋਲ ਤੇ ਇੰਨਾ ਚਿਰ ਖਲੋਤਾ ਨਹੀਂ ਜਾਂਦਾ, ਨਹੀਂ ਤੇ ਮੈਂ ਲਾ ਲੈਣੇ। ਚੱਲ ਠੀਕ ਹੈ, ਲਾ ਮੇਰੀ ਭੈਣ।
ਮਾਸੀ ਜੀ।
ਹਾਂ ਪੁੱਤ, ਦੱਸ।
ਮੇਰੀ ਗੱਲ ਸੁਣੋ, ਆ ਕੀ ਕਰਨ ਦੇ ਜੇ?
ਉੱਤੇ
ਤੁਹਾਨੂੰ ਮੈਂ ਕਿਹਾ ਸੀਗਾ ਕਿ ਕੁੜੀ ਵਾਸਤੇ ਦੁੱਧ ਬਣਾ ਕੇ ਲਿਆਓ, ਉਹ ਰੋ ਰੋ ਕੇ ਕਮਲੀ ਹੋਈ ਜਾਂਦੀ ਆ।
ਉਹ ਬੇਟੇ ਕਰਦੀ ਪਈ ਸਾਂ ਤੇ ਤੇਰੀ ਸੱਸ ਆਈ, ਉਹ ਕਹਿੰਦੀ ਦੋ ਆਲੂ ਵਾਲੇ ਪਰੌਂਠੇ ਬਣਾ ਕੇ ਦਿਓ, ਮੇਰਾ ਭਣੇਵਾਂ ਆਇਆ ਵਾ।
ਪਰੌਂਠੇ?
ਹਾਂ।
ਤੇ ਤੁਸੀਂ ਉਹਨਾਂ ਨੂੰ ਕਹਿ ਦੇਣਾ ਸੀਗਾ ਕਿ ਮੈਂ ਨਹੀਂ ਬਣਾ ਸਕਦੀ, ਮੈਨੂੰ ਐਲਰਜੀ ਹੈਗੀ ਪਰੌਂਠਿਆਂ ਤੋਂ, ਮੈਂ ਦੇਸੀ ਘਿਓ ਮੈਨੂੰ ਚੜਦਾ ਵਾ, ਤੇ ਕਹਿ ਦੇਣਾ ਸੀ ਨਾ ਉਹਨਾਂ ਨੂੰ ਤੁਸੀਂ।
ਪੁੱਤ ਕਿਹਾ ਵਾ ਉਹਨਾਂ ਨੂੰ, ਉਹ ਕਹਿੰਦੇ ਮੂੰਹ ਤੇ ਚੁੰਨੀ ਬਣਾ ਕੇ ਕਰਕੇ ਤੇ ਬਣਾ ਦਿਓ, ਕੁਛ ਨਹੀਂ ਹੁੰਦਾ।
ਮਾਸੀ ਜੀ, ਤੁਸੀਂ ਪਹਿਲਾਂ ਆਹ ਵਾਲਾ ਕੰਮ ਕਰੋ, ਪਰੌਂਠਿਆਂ ਦੀ ਬਾਅਦ ਚੋਂ ਵੇਖੀ ਜਾਊਗੀ।
ਆਹੋ, ਪਰੌਂਠੇ ਦੀ ਬਾਅਦ ਵੇਖੀ ਜਾਏਗੀ। ਮੁੰਡਾ ਭੁੱਖਾ ਹੀ ਚਲਾ ਜੇ, ਉਹਨੂੰ ਰੋਟੀ ਦੀ ਕੀ ਲੋੜ ਹੈ? ਰੋਟੀ ਤੇ ਰੋਟੀ ਬਾਕੀਆਂ ਨੂੰ ਹੈ, ਉਹਨੂੰ ਤਾਂ ਕੋਈ ਰੋਟੀ ਦੀ ਲੋੜ ਹੈ ਨਹੀਂ, ਉਹਨੂੰ ਤੇ ਭੁੱਖ ਲੱਗਦੀ ਨਹੀਂ। ਭੈਣ ਜੀ, ਮੇਰੀ ਗੱਲ ਸੁਣੋ, ਦੁੱਧ ਕਿਰਨ ਆਪੇ ਗਰਮ ਕਰਦੀ ਆਪਣੀ ਕੁੜੀ ਦੇ ਮਤਲਬ ਦਾ। ਤੁਸੀਂ ਪਹਿਲੇ ਏਦਾਂ ਕਰੋ, ਫਟਾਫਟ ਸਾਹਿਲ ਨੂੰ ਰੋਟੀ ਬਣਾ ਕੇ ਖਵਾਓ।
ਭੈਣ ਜੀ, ਰੋਟੀ ਦੀ ਕੋਈ ਗੱਲ ਨਹੀਂ, ਮੈਨੂੰ ਦੇਸੀ ਘਿਓ ਤੋਂ ਅਲਰਜੀ ਹੈ, ਮੇਰੀ ਅੱਖਾਂ ਨੂੰ ਚੜ ਜਾਂਦਾ।
ਹੂੰ। ਅੱਛਾ।
ਹਾਂ, ਮੈਂ ਸਾਦੇ ਫੁਲਕੇ ਜਿੰਨੇ ਕੋ ਬਣਾ ਦਿੰਦੀ ਹਾਂ।
ਨਹੀਂ, ਇਹ ਕਿਹੜੀ ਐਲਰਜੀ ਹੈ ਇਹੋ ਜੀ ਕਿ ਜਿਹੜੀ ਬਣਾਉਣ ਨਾਲ ਪਰੌਂਠੇ ਚੜ੍ਹਦੀ ਹੈ ਤੇ ਖਾਣ ਨਾਲ ਨਹੀਂ ਚੜ੍ਹਦੇ? ਇਹ ਕਿਹੜੀ ਐਲਰਜੀ ਹੈ? ਮੈਂ ਤਾਂ ਸੁਣੀ ਨਹੀਂ ਅੱਜ ਤੱਕ ਕਦੇ। ਤੁਸੀਂ ਮੇਰੀ ਗੱਲ ਸੁਣੋ ਨਾ, ਸਵੇਰੇ ਤੁਸੀਂ ਖਾਧੀ ਹੈਗੀ ਦੇਸੀ ਘਿਓ ਦੀ ਪਰੌਂਠੀ ਜਦੋਂ ਮੈਂ ਪਕਾਈਆਂ ਨੇ, ਉਹ ਖਾਣ ਨਾਲ ਨਹੀਂ ਚੜ੍ਹਦੀ? ਤੁਸੀਂ ਨਾ ਚੁੱਪ ਕਰਕੇ ਪਰੌਂਠੀਆਂ ਬਣਾਓ ਆਲੂ ਵਾਲੀਆਂ। ਆਲੂ ਉਬਲੇ ਪਏ ਜੇ, ਫਰਿੱਜ 'ਚ ਪਏ ਜੇ, ਮੈਸ਼ ਵੀ ਹੋਏ ਪਏ ਜੇ, ਤੇ ਤੁਸੀਂ ਚਾਰ ਪਰੌਂਠੀਆਂ ਲਾ ਕੇ ਦਿਓ ਮੁੰਡੇ ਨੂੰ, ਉਹ ਤੇ ਜਾਵੇ ਵਿਚਾਰਾ। ਤੇ ਕਿਰਨ, ਤੂੰ ਆਪਣੀ ਕੁੜੀ ਵਾਸਤੇ ਦੁੱਧ ਆਪਣੇ ਮਤਲਬ ਦਾ ਆਪ ਬਣਾ, ਤੇ ਨਾ ਤੂੰ ਫਾਲਤੂ ਚੂਚਾ ਨਾ ਕਰਿਆ ਕਰ, ਤੂੰ ਸਿਆਣਪਾ ਨਾ ਦੇ ਬਾਲੀਆਂ। ਨਹੀਂ ਮੈਂ ਤੇਰੀ ਸੱਸ ਨੂੰ ਕਹਿ ਦੇਣਾ ਹੀ, ਸਾਰੀ ਗੱਲ ਦੱਸ ਦੇਣੀ ਹੈ ਮੈਂ ਜਾ ਕੇ, ਫਿਰ ਨਾ ਕभी ਮਾਸੀ ਨੇ ਲੜਾਈ ਪਵਾਤੀ ਘਰ 'ਚ।
ਕਿਰਨ ਪੁੱਤ, ਤੂੰ ਮੈਨੂੰ ਜਾਣ ਦੇ, ਮੇਰੇ ਕੋਲ ਹੋਰ ਬੇਇੱਜ਼ਤੀ ਨਹੀਂ ਕਰਾਈ ਜਾਂਦੀ, ਨਾ ਹੀ ਤੇਰੀ ਦੇਖੀ ਜਾਂਦੀ ਮੇਰੇ ਕੋਲ। ਮੇਰੇ ਦਿਲ ਨੂੰ ਕੁਛ ਹੁੰਦਾ, ਮੇਰੇ ਦਿਲ ਤੇ ਤੀਰ ਵੱਜਦੇ ਜਿਸੇ ਤੈਨੂੰ ਬੋਲਦੇ। ਕੋਈ ਗੱਲ ਨਹੀਂ ਪੁੱਤ, ਤੂੰ ਔਖੀ ਸੌਖੀ ਹੋ ਕੇ ਕੱਟ ਲਈ ਆਪਣਾ ਟਾਈਮ। ਨਹੀਂ ਤੇ ਇਸ ਤਰ੍ਹਾਂ ਕਰ, ਮੈਂ ਤਾਂ ਇਕੱਲੀ ਰਹਿੰਦੀ, ਮੇਰੇ ਘਰ ਕੌਣ ਹੈਗਾ? ਤੂੰ ਚੱਲ ਮੇਰੇ ਨਾਲ, ਮੈਂ ਆਪਣੀ ਧੀ ਨੂੰ ਆਪਣੇ ਘਰ ਲੈ ਕੇ ਜਾਂਦੀ, ਥੋੜ੍ਹੇ ਦਿਨ ਲਾ ਆਇਆ ਮੇਰੇ ਘਰ, ਮੈਂ ਤੇਰੀ ਰੱਜ ਕੇ ਉੱਥੇ ਸੇਵਾ ਕਰਾਂ। ਇੱਥੇ ਮੈਂ ਆਪਣੀ ਮਰਜ਼ੀ ਨਾਲ ਕੁਛ ਨਹੀਂ ਬਣਾ ਸਕਦੀ, ਨਾ ਤੈਨੂੰ ਖਵਾ ਸਕਣੀ। ਮੈਂ ਵੇਖ ਹੀ ਲਿਆ, ਮਹੀਨੇ ਦੇ ਵਿੱਚ ਤੈਨੂੰ ਕੀ ਕੁਛ ਖਾਣ ਨੂੰ ਮਿਲਿਆ।
ਇਸ ਤਰ੍ਹਾਂ ਨਹੀਂ ਹੁੰਦਾ, ਤੇਰੀ ਕੋਈ ਸੇਵਾ ਨਹੀਂ ਕਰਦਾ ਪਿਆ।
ਮਾਸੀ ਜੀ, ਮੈਂ ਤੇ ਫੇਰ ਇੱਥੇ ਵਾਪਸ ਹੀ ਆਣਾ ਨਾ, ਮੈਂ ਕਿਹੜਾ ਸਦਾ ਲਈ ਤੁਹਾਡੇ ਕੋਲ ਰਹਿਣਾ। ਨਾਲੇ ਤੁਹਾਨੂੰ ਮੈਂ ਇਸ ਕਰਕੇ ਇੱਥੇ ਰੱਖਿਆ ਹੋਇਆ ਵਾ, ਤੁਸੀਂ ਇਕੱਲੇ ਉੱਥੇ ਕੀ ਕਰੋਗੇ? ਕੋਈ ਵੀ ਨਹੀਂ ਹੈਗਾ ਤੁਹਾਡੇ ਕੋਲ। ਇਸ ਕਰਕੇ ਤੁਹਾਨੂੰ ਮੈਂ ਆਪਣੇ ਕੋਲ ਰੱਖਿਆ ਤਾਂ ਕਿ ਤੁਹਾਡਾ ਵੀ ਦਿਲ ਲੱਗਿਆ ਰਵੇ। ਨਹੀਂ ਤੇ ਉੱਥੇ ਇਕੱਲੇ ਤੁਸੀਂ ਕੰਧਾਂ ਨਾਲ ਗੱਲਾਂ ਕਰੋਗੇ। ਇੱਥੇ ਤੇ ਹੁਣ ਕਾਸ਼ਵੀ ਆ, ਮੈਂ ਵਾਂ, ਕਾਸ਼ਵੀ ਦੇ ਨਾਲ ਤੁਸੀਂ ਲੱਗੇ ਰਹਿੰਦੇ ਜੇ, ਨਹੀਂ ਤੇ ਤੁਸੀਂ ਉੱਥੇ ਡਿਪਰੈਸ਼ਨ ਦੇ ਵਿੱਚ ਚਲ ਜਾਂਦੇ ਜੇ। ਮੈਂ ਆਪ ਹੀ ਤੁਹਾਨੂੰ ਲੈ ਕੇ ਆਈ ਆ ਤੇ ਮੈਂ ਤੁਹਾਨੂੰ ਜਾਣ ਨਹੀਂ ਦੇਣਾ। ਤੇ ਬਾਕੀ ਰਹਿ ਗਈ ਆ ਰੋਟੀ ਦੀ ਗੱਲ, ਤੁਸੀਂ ਕਾਸ਼ਵੀ ਕੋ ਜਾਓ, ਰੋਟੀ ਮੈਂ ਬਣਾ ਦਿੰਨੀ ਆ। ਤੁਹਾਨੂੰ ਕੋਈ ਲੋੜ ਨਹੀਂ ਇਹਨਾਂ ਦੀਆਂ ਗੱਲਾਂ ਸੁਣਨ ਦੀ ਤੇ ਰੋਟੀ ਬਣਾਉਣ ਦੀ, ਤੁਸੀਂ ਟੈਨਸ਼ਨ ਨਾ ਲਓ।
ਪੁੱਤ, ਇਹਨਾਂ ਦੀਆਂ ਗੱਲਾਂ ਦਾ ਜਵਾਬ ਮੈਂ ਵੀ ਦੇ ਸਕਦੀ ਹਾਂ, ਪਰ ਮੇਰੀ ਧੀ ਦਾ ਘਰ ਹੈ, ਮੈਂ ਆਪਣੀ ਧੀ ਦਾ ਘਰ ਨਹੀਂ ਖਰਾਬ ਕਰਨਾ। ਜੇ ਮੈਂ ਜਵਾਬ ਦਿੱਤਾ ਨਾ ਤਾਂ ਇਹਨਾਂ ਤੈਨੂੰ ਤੰਗ ਕਰਨਾ ਮੁੜ ਕੇ, ਤੇ ਉਹ ਮੈਂ ਚਾਹੁੰਦੀ ਨਹੀਂ ਇਸ ਤਰ੍ਹਾਂ ਹੋਵੇ। ਇਸ ਲਈ ਮੈਂ ਚੁੱਪ ਕਰਕੇ ਸੁਣ ਲੈਂਦੀ।
ਉਹ ਤੇ ਤੁਸੀਂ ਵੇਖ ਹੀ ਲਿਆ ਨਾ ਇਹਨਾਂ ਦਾ ਵਰਤਾਵ ਕਿਸ ਤਰ੍ਹਾਂ ਦਾ ਵਾ ਮੇਰੇ ਨਾਲ। ਮੰਮੀ ਦਾ ਤੇ ਹੈਗਾ ਹੀ ਹੈਗਾ ਵਾ, ਤੇ ਮਾਸੀ ਜੀ ਦਾ ਵੀ ਵੇਖ ਲਓ ਤੁਸੀਂ, ਇੱਕ ਸ਼ਰਮ ਨਹੀਂ ਕਰਦੇ ਕਹਿਣ ਲੱਗਿਆ ਕਿ ਘਰ ਦੀ ਨੂੰਹ ਦੇ ਨਾਲ ਇਤਨਾ ਗੱਲ ਕਰੀਦੀ ਹੈ। ਆਪਦੀ ਨੂੰਹ ਨਹੀਂ ਨਾ ਆਈ ਹਜੇ, ਤਾਂ ਕਰਕੇ ਜਦੋਂ ਆਪਦੀ ਆਊਗੀ ਨਾ ਉਦੋਂ ਵੇਖਾਂਗੇ ਇਹਨਾਂ ਦੀ ਕਿੰਨੀ ਕਿਸ ਤਰ੍ਹਾਂ ਜ਼ੁਬਾਨ ਚੱਲਦੀ ਹੈ। ਤੇ ਤੁਸੀਂ ਜਾਓ, ਕਾਸ਼ਵੀ ਨੂੰ ਦੁੱਧ ਦੇ ਦਿਓ ਜਾ ਕੇ।
ਪੁੱਤ ਠੀਕ ਹੈ, ਮੈਂ ਜਾਣ। ਪੁੱਤ, ਮੈਨੂੰ ਦਿਹਾੜੀ 'ਚ ਕਈ ਕਈ ਵਾਰੀ ਸੁਣਨਾ ਪੈਂਦਾ ਈ ਕਿ ਬਾਹਰ ਦੀ ਹੈ, ਇਹ ਕਿਹੜੀ ਇਸ ਘਰ ਦੀ ਹੈ, ਇਹਨੂੰ ਜੋ ਮਰਜ਼ੀ ਕਹਿ ਲਈਏ। ਪਰ ਮਾਸੀ ਨੂੰ ਪੁੱਛ, ਤੂੰ ਵੀ ਤੇ ਬਾਹਰ ਦੀ ਹੈ। ਮੇਰਾ ਤੇ ਪਰਿਵਾਰ ਨਹੀਂ, ਮੈਂ ਤਦ ਇੱਥੇ ਬੈਠੀ, ਤੇਰਾ ਤੇ ਪਰਿਵਾਰ ਹੈਗਾ ਤਦ ਤੂੰ ਇੱਥੇ ਬੈਠੀ ਹੈ, ਤੂੰ ਵੀ ਤੇ ਬਾਹਰ ਦੀ ਹੈ।
ਇਹ ਗੱਲਾਂ ਇਹਨਾਂ ਨੂੰ ਥੋੜਾ ਦਿਸਣੀਆਂ ਵਾ, ਇਹਨਾਂ ਨੂੰ ਤੇ ਬਸ ਦੂਜਿਆਂ ਨੂੰ ਤਾਨੇ ਦੇਣੇ ਆਂਦੇ ਆ। ਮੈਨੂੰ ਤੇ ਕਿੰਨੇ ਸਾਲ ਹੋ ਗਏ ਇਹਨਾਂ ਦੇ ਤਾਨਿਆਂ ਦੀ ਨਾ ਆਦਤ ਜੀ ਪੈ ਗਈ ਆ ਮੈਨੂੰ ਹੁਣ, ਇਸ ਕਰਕੇ ਮੈਨੂੰ ਕੋਈ ਫਰਕ ਨਹੀਂ ਪੈਂਦਾ। ਹਾਂ, ਜਦੋਂ ਕਾਸ਼ਵੀ ਨੂੰ ਕੁਝ ਕਹਿੰਦੇ ਆ ਨਾ, ਉਦੋਂ ਮੈਨੂੰ ਬੜਾ ਦੁੱਖ ਲੱਗਦਾ ਵਾ। ਕੋਈ ਗੱਲ ਨਹੀਂ ਮਾਸੀ ਜੀ, ਇੱਕ ਨਾ ਇੱਕ ਨਾ ਦਿਨ ਤੇ ਆਊਗਾ ਨਾ ਜਦੋਂ ਇਹਨਾਂ ਨੂੰ ਸਮਝ ਆਊਗੀ। ਬਾਕੀ ਕੋਈ ਗੱਲ ਨਹੀਂ, ਤੁਸੀਂ ਜਾਓ, ਮੈਂ ਕਰਦੀ ਹਾਂ ਇੱਥੋਂ ਦਾ ਸਾਰਾ ਕੰਮ।
ਠੀਕ ਹੈ ਪੁੱਤ।